اج اسیں تہانوں ਲੈ ਕੇ ਜਾ ਰਹੇ ਹਾਂ ਜ਼ਿਲ੍ਹਾ Kasur, ਪੰਜਾਬ, ਪਾਕਿਸਤਾਨ ਦੇ ਇਤਿਹਾਸਕ ਪਿੰਡ ਹੰਜਰਾਏ ਕਲਾਂ ਦੇ ਵਿੱਚ, ਜਿਹਨੂੰ ਕਿ ਵੱਡੇ ਹੰਜਰਾ ਵੀ ਆਖਿਆ ਜਾਂਦਾ ਹੈ। ਕਈ ਤਵਾਰੀਖੀ ਹਵਾਲੇ ਇਸ ਪਿੰਡ ਨਾਲ ਜੁੜੇ ਹੋਏ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਹਵਾਲਾ ਏ ਕਿ ਗੁਰੂ ਅਰਜਨ ਦੇਵ ਜੀ ਸਾਹਿਬ ਨੇ ਇਸ ਥਾਂ ਤੇ ਹੰਜਰਾ ਤੇ ਜਾਤਰੀ ਨਾਂ ਦੇ ਦੋ ਭਰਾਵਾਂ ਵਿਚਕਾਰ ਸੁਲ੍ਹਾ ਕਰਾਈ ਸੀ। ਉਹਨਾਂ ਦੋਵਾਂ ਭਰਾਵਾਂ ਦਾ ਬੜੇ ਚਿਰ ਤੋਂ ਹੱਦ ਬੰਨੇ ਦਾ ਰੌਲਾ ਚੱਲਿਆ ਆ ਰਿਹਾ ਸੀ। ਗੁਰੂ ਅਰਜਨ ਦੇਵ ਜੀ ਨੇ ਇਸ ਥਾਂ ਤੇ ਇੱਕ ਗੁਰਦੁਆਰਾ ਵੀ ਬਣਵਾਇਆ ਸੀ ਤੇ ਲੰਮੇ ਸਮੇਂ ਤੱਕ ਇੱਥੇ ਰਹਿੰਦੇ ਵੀ ਰਹੇ। ਹੰਜਰਾਏ ਕਲਾਂ ਦੀ ਮਸ਼ਹੂਰੀ ਦੀ ਦੂਜੀ ਵਜ੍ਹਾ ਕਿੰਗ ਆਫ ਰਾਵੀ ਸਰਦਾਰ ਅਰਜਨ ਸਿੰਘ ਨੇ, ਜੋ 1947 ਤੋਂ ਪਹਿਲਾਂ ਜ਼ਿਲ੍ਹਾ ਲਾਹੌਰ ਦੇ ਸਿਰ ਕੱਢਵੇਂ ਸਰਦਾਰਾਂ ਵਿੱਚੋਂ ਇੱਕ ਸਨ। ਉਹਨਾਂ ਦੀ ਹਵੇਲੀ ਦੇ ਮਿਟਦੇ ਹੋਏ ਨਿਸ਼ਾਨ ਅੱਜ ਵੀ ਬੀਤੇ ਸਮੇਂ ਦੀਆਂ ਸ਼ਾਨਾਂ